ਰਾਜਾ ਦੇ ਤਿੰਨ ਸਵਾਲ ਤੇ ਦਰਵੇਸ਼। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਬਹੁਤ ਵੱਡੀ ਅਤੇ ਸ਼ਾਨਦਾਰ ਸਲਤਨਤ ਉੱਤੇ ਇੱਕ ਅਜਿਹਾ ਬਾਦਸ਼ਾਹ ਹਕੂਮਤ ਕਰਦਾ ਸੀ, ਜਿਸ ਦਾ ਨਾਮ ਸੁਲਤਾਨ ਮਹਿਮੂਦ ਸੀ। ਉਹ ਆਪਣੇ ਬੇਮਿਸਾਲ ਨਿਆਂ, ਆਪਣੀ ਸਿਆਣਪ ਅਤੇ ਪਰਜਾ ਦੀ ਸੇਵਾ ਲਈ ਜਾਣਿਆ ਜਾਂਦਾ ਸੀ। ਉਸ ਦੀ ਸਲਤਨਤ ਦੀਆਂ ਹੱਦਾਂ ਦੂਰ-ਦੂਰ ਤੱਕ ਫੈਲੀਆਂ ਹੋਈਆਂ ਸਨ ਅਤੇ ਉਸ ਦੇ ਹਰ ਕੋਨੇ ਵਿੱਚ ਅਮਨ, ਖੁਸ਼ਹਾਲੀ ਅਤੇ ਭਾਈਚਾਰੇ ਦਾ ਦੌਰ ਸੀ। ਉਸ ਦੇ ਖਜ਼ਾਨਿਆਂ ਵਿੱਚ ਬੇਸ਼ੁਮਾਰ ਦੌਲਤ ਸੀ, ਉਸ ਦੇ ਲਸ਼ਕਰ ਵਿੱਚ ਬਹਾਦਰ ਸਿਪਾਹੀ ਸਨ ਅਤੇ ਉਸ ਦੇ ਦਰਬਾਰ ਵਿੱਚ ਹਰ ਗਿਆਨ ਅਤੇ ਕਲਾ ਦੇ ਮਾਹਰ ਮੌਜੂਦ ਸਨ। ਪਰ ਇਸ ਤਮਾਮ ਸ਼ਾਨੋ-ਸ਼ੌਕਤ ਅਤੇ ਐਸ਼ੋ-ਆਰਾਮ ਦੇ ਬਾਵਜੂਦ ਸੁਲਤਾਨ ਮਹਿਮੂਦ ਦੇ ਦਿਲ ਵਿੱਚ ਇੱਕ ਅਨੋਖਾ ਅਤੇ ਗਹਿਰਾ ਸਵਾਲ ਮਚਲਦਾ ਰਹਿੰਦਾ ਸੀ। ਉਸ ਦੀ ਰੂਹ ਬੇਕਰਾਰ ਰਹਿੰਦੀ ਸੀ ਕਿ ਉਹ ਇਹ ਜਾਣ ਸਕੇ ਕਿ ਇਨਸਾਨ ਦੀ ਅਸਲ ਕੀਮਤ ਕੀ ਹੈ। ਕੀ ਇਸ ਦੁਨੀਆ ਵਿੱਚ ਕੋਈ ਅਜਿਹਾ ਵਿਅਕਤੀ ਵੀ ਮੌਜੂਦ ਹੈ ਜੋ ਹਰ ਕਿਸਮ ਦੀ ਪ੍ਰੀਖਿਆ 'ਤੇ ਪੂਰਾ ਉਤਰ ਸਕੇ, ਜੋ ਦੁਨਿਆਵੀ ਲਾਲਚ ਅਤੇ ਖੌਫ ਦੇ ਜਾਲ ਤੋਂ ਆਜ਼ਾਦ ਹੋਵੇ ਅਤੇ ਜਿਸ ਦੀ ਰੂਹ ਪਾਕੀਜ਼ਗੀ ਅਤੇ ਸੱਚਾਈ ਦੀ ਦਰਪਣ ਹੋਵੇ? ਇਹ ਸਵਾਲ ਉਸ ਨੂੰ ਬੇਚੈਨ ਰੱਖਦਾ ਸੀ ਅਤੇ ਉਹ ਅਕਸਰ ਰਾਤਾਂ ਨੂੰ ਇਸ ਬਾਰੇ ਸੋਚਦਾ ਰਹਿੰਦਾ ਸੀ। ਇਸੇ ਡੂੰਘੀ ਸੋਚ ਵਿੱਚ ਡੁੱਬੇ ਹੋਏ ਇੱਕ ਦਿਨ ਸੁਲਤਾਨ ਮਹਿਮੂਦ ਨੇ ਆਪਣੇ ਵਿਸ਼ਾਲ ਦਰਬਾਰ ਵਿੱਚ ਇੱਕ ਅਹਿਮ ਐਲਾਨ ਕੀਤਾ। ਉਸਨੇ ਆਪਣੇ ਵਜ਼ੀਰਾਂ ਤੇ ਸਲਾਹਕਾਰਾਂ ਦੇ ਸਾਹਮਣੇ ਇਹ ਸ਼ਰਤ ਰੱਖੀ ਕਿ ਉਹ ਤਿੰਨ ਅਜਿਹੇ ਸਵਾਲ ਪੇਸ਼ ਕਰੇਗਾ ਜੋ ਇਨਸਾਨ ਦੀ ਫਿਤਰਤ ਅਤੇ ਜ਼ਿੰਦਗੀ ਦੀਆਂ ਹਕੀਕਤਾਂ ਨਾਲ ਸੰਬੰਧਿਤ ਹੋਣਗੇ। ਉਸਨੇ ਫਰਮਾਇਆ, "ਜੋ ਵਿਅਕਤੀ ਮੇਰੀਆਂ ਇਹਨਾਂ ਤਿੰਨਾਂ ਸ਼ਰਤਾਂ ਨੂੰ ਪੂਰਾ ਕਰੇਗਾ ਅਤੇ ਮੇਰੇ ਸਵਾਲਾਂ ਦੇ ਤਸੱਲੀਬਖਸ਼ ਜਵਾਬ ਦੇਵੇਗਾ, ਉਸ ਨੂੰ ਮੈਂ ਮੂੰਹ ਮੰਗਿਆ ਇਨਾਮ ਦੇਵਾਂਗਾ।" ਇਸ ਐਲਾਨ ਨੇ ਦਰਬਾਰ ਵਿੱਚ ਇੱਕ ਸਨਸਨੀ ਫੈਲਾ ਦਿੱਤੀ ਅਤੇ ਲੋਕਾਂ ਦੇ ਚਿਹਰਿਆਂ 'ਤੇ ਜਾਣਨ ਦੀ ਇੱਛਾ ਅਤੇ ਉਮੀਦ ਦੀ ਲਹਿਰ ਦੌੜ ਪਈ। ਪਰ ਬਾਦਸ਼ਾਹ ਨੇ ਆਪਣੀ ਗੱਲ ਜਾਰੀ ਰੱਖਦੇ ਹੋਏ ਅੱਗੇ ਕਿਹਾ, "ਅਤੇ ਯਾਦ ਰੱਖੋ, ਇਨਾਮ ਵੀ ਕੋਈ ਮਾਮੂਲੀ ਨਹੀਂ ਹੋਵੇਗਾ, ਬਲਕਿ ਮੈਂ ਉਸ ਕਾਮਯਾਬ ਵਿਅਕਤੀ ਨੂੰ ਆਪਣੀ ਅੱਧੀ ਸਲਤਨਤ ਦਾ ਮਾਲਕ ਬਣਾ ਦੇਵਾਂਗਾ।" ਇਹ ਸੁਣਦੇ ਹੀ ਦਰਬਾਰ ਵਿੱਚ ਇੱਕ ਗੂੰਜ ਜਿਹੀ ਪੈਦਾ ਹੋ ਗਈ। ਲੋਕਾਂ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹ ਗਈਆਂ ਅਤੇ ਦਿਲ ਵਿੱਚ ਬਹੁਤ ਜ਼ਿਆਦਾ ਲਾਲਚ ਨੇ ਸਿਰ ਚੁੱਕ ਲਿਆ। ਅੱਧੀ ਸਲਤਨਤ! ਇਹ ਇੱਕ ਅਜਿਹੀ ਪੇਸ਼ਕਸ਼ ਸੀ ਜਿਸ ਦੀ ਕਲਪਨਾ ਵੀ ਅਸੰਭਵ ਸੀ। ਪਰ ਫਿਰ ਬਾਦਸ਼ਾਹ ਨੇ ਆਪਣੀ ਆਵਾਜ਼ ਨੂੰ ਡੂੰਘਾ ਕਰਦੇ ਹੋਏ ਕਿਹਾ, ਪਰ ਜੇਕਰ ਕੋਈ ਵਿਅਕਤੀ ਮੇਰੀਆਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਵਿੱਚ ਨਾਕਾਮ ਰਿਹਾ, ਤਾਂ ਉਸ ਨੂੰ ਸਖ਼ਤ ਸਜ਼ਾ ਭੁਗਤਣੀ ਹੋਵੇਗੀ। ਉਸ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਜਾਵੇਗੀ ਅਤੇ ਉਸ ਨੂੰ ਉਮਰ ਭਰ ਲਈ ਕੈਦੀ ਬਣਾ ਲਿਆ ਜਾਵੇਗਾ। ਇਹ ਸੁਣ ਕੇ ਦਰਬਾਰ 'ਚ ਇੱਕਦਮ ਸੰਨਾਟਾ ਛਾ ਗਿਆ ਅਤੇ ਇਨਾਮ ਦੇ ਨਾਲ ਜੁੜਿਆ ਖੌਫਨਾਕ ਅੰਜਾਮ ਲੋਕਾਂ ਦੇ ਚਿਹਰਿਆਂ 'ਤੇ ਪ੍ਰਗਟ ਹੋ ਗਿਆ। ਹੁਣ ਇਹ ਮੁਕਾਬਲਾ ਸਿਰਫ਼ ਇਨਾਮ ਹਾਸਲ ਕਰਨ ਦਾ ਨਹੀਂ ਸੀ, ਬਲਕਿ ਆਪਣੀ ਆਜ਼ਾਦੀ ਅਤੇ ਜ਼ਿੰਦਗੀ ਬਚਾਉਣ ਦਾ ਵੀ ਸੀ। ਬਾਦਸ਼ਾਹ ਦੇ ਇਸ ਐਲਾਨ ਨੇ ਪੂਰੀ ਸਲਤਨਤ ਵਿੱਚ ਖਲਬਲੀ ਮਚਾ ਦਿੱਤੀ। ਹਰ ਗਲੀ, ਹਰ ਮੁਹੱਲੇ, ਹਰ ਬਾਜ਼ਾਰ ਅਤੇ ਹਰ ਪਿੰਡ ਵਿੱਚ ਇਸੇ ਦੀ ਚਰਚਾ ਹੋ ਰਹੀ ਸੀ। ਹਰ ਪਾਸਿਓਂ ਵੱਡੇ-ਵੱਡੇ ਦਾਨਿਸ਼ਵਰ, ਫਿਲਾਸਫਰ, ਸਿਆਣੇ ਅਤੇ ਬਹਾਦਰ ਸਿਪਾਹੀ ਆਪਣੀ ਕਿਸਮਤ ਅਜ਼ਮਾਉਣ ਲਈ ਦਰਬਾਰ ਦਾ ਰੁਖ਼ ਕਰਨ ਲੱਗੇ। ਹਰ ਕੋਈ ਇਹ ਸਮਝਦਾ ਸੀ ਕਿ ਉਹ ਬਾਦਸ਼ਾਹ ਦੇ ਸਵਾਲਾਂ ਦਾ ਜਵਾਬ ਦੇ ਕੇ ਆਪਣੀ ਅੱਧੀ ਸਲਤਨਤ ਦਾ ਮਾਲਕ ਬਣ ਸਕਦਾ ਹੈ। ਪਰ ਬਾਦਸ਼ਾਹ ਦੀਆਂ ਸ਼ਰਤਾਂ ਅਜਿਹੀਆਂ ਅਨੋਖੀਆਂ ਤੇ ਡੂੰਘੀਆਂ ਸਨ ਕਿ ਕੋਈ ਵੀ ਉਹਨਾਂ ਦੀ ਡੂੰਘਾਈ ਤੱਕ ਨਹੀਂ ਪਹੁੰਚ ਪਾ ਰਿਹਾ ਸੀ। ਕਿੰਨੇ ਹੀ ਵੱਡੇ-ਵੱਡੇ ਆਲਮ ਆਏ, ਆਪਣੀ ਬਿਹਤਰੀਨ ਅਕਲ ਨਾਲ ਜਵਾਬ ਪੇਸ਼ ਕੀਤੇ, ਪਰ ਬਾਦਸ਼ਾਹ ਹਰ ਵਾਰ ਸਿਰ ਹਿਲਾ ਦਿੰਦਾ ਅਤੇ ਕਹਿੰਦਾ, "ਨਹੀਂ, ਤੁਸਾਂ ਹਕੀਕਤ ਨੂੰ ਨਹੀਂ ਛੂਹਿਆ।" ਇੱਕ ਦੇ ਬਾਅਦ ਇੱਕ ਨਾਕਾਮ ਲੋਕ ਕੈਦੀ ਬਣਦੇ ਗਏ ਅਤੇ ਉਹਨਾਂ ਦੀ ਤਾਦਾਦ ਵਧਦੀ ਚਲੀ ਗਈ। ਕੁਝ ਵਕਤ ਗੁਜ਼ਰਿਆ ਤਾਂ ਲੋਕਾਂ ਦੇ ਦਿਲਾਂ ਵਿੱਚ ਉਮੀਦ ਦੀ ਜਗ੍ਹਾ ਮਾਯੂਸੀ ਅਤੇ ਬਾਦਸ਼ਾਹ ਦੇ ਖ਼ਿਲਾਫ਼ ਇੱਕ ਦੱਬੀ-ਦੱਬੀ ਜਿਹੀ ਨਾਰਾਜ਼ਗੀ ਪੈਦਾ ਹੋਣ ਲੱਗੀ। ਉਹ ਸੋਚਣ ਲੱਗੇ ਕਿ ਸ਼ਾਇਦ ਬਾਦਸ਼ਾਹ ਨੇ ਇਹ ਸ਼ਰਤਾਂ ਸਿਰਫ਼ ਇਸ ਲਈ ਰੱਖੀਆਂ ਹਨ ਤਾਂ ਕਿ ਕਿਸੇ ਨੂੰ ਇਨਾਮ ਨਾ ਦੇਣਾ ਪਵੇ ਅਤੇ ਲੋਕ ਕੈਦੀ ਬਣਦੇ ਰਹਿਣ। ਇਸ ਸਾਰੇ ਮਾਮਲੇ ਨੇ ਸਲਤਨਤ ਵਿੱਚ ਇੱਕ ਅਜੀਬ ਜਿਹਾ ਤਣਾਅ ਪੈਦਾ ਕਰ ਦਿੱਤਾ। ਇਸੇ ਸ਼ਹਿਰ ਤੋਂ ਕਾਫ਼ੀ ਦੂਰ ਇੱਕ ਵੀਰਾਨ ਜਿਹੇ ਪਿੰਡ ਵਿੱਚ ਇੱਕ ਦਰਵੇਸ਼ ਰਹਿੰਦਾ ਸੀ, ਜਿਸ ਦਾ ਨਾਮ ਸ਼ੇਖ ਫਰੀਦ ਸੀ। ਉਹ ਆਪਣੀਆਂ ਦੁਨੀਆ ਵਿੱਚ ਮਗਨ ਇੱਕ ਸਾਦੀ ਜਿਹੀ ਝੋਂਪੜੀ ਵਿੱਚ ਜ਼ਿੰਦਗੀ ਬਸਰ ਕਰਦਾ ਸੀ। ਉਸ ਦੀ ਸ਼ੋਹਰਤ ਉਸ ਦੀ ਸੰਤੋਖ, ਉਸ ਦੇ ਸਬਰ ਅਤੇ ਪਰਮਾਤਮਾ ਦੇ ਉਸ ਦੇ ਅਟਲ ਈਮਾਨ ਦੀ ਵਜ੍ਹਾ ਨਾਲ ਸੀ। ਉਸ ਨੂੰ ਦੁਨੀਆ ਦੀਆਂ ਰੰਗੀਨੀਆਂ, ਦੌਲਤ ਦੀ ਚਮਕ-ਦਮਕ ਜਾਂ ਬਾਦਸ਼ਾਹ ਦੇ ਰੋਅਬ ਨਾਲ ਕੋਈ ਸਰੋਕਾਰ ਨਹੀਂ ਸੀ। ਉਸ ਦਾ ਹਰ ਪਲ ਪਰਮਾਤਮਾ ਦੇ ਜ਼ਿਕਰ, ਫ਼ਿਕਰ ਅਤੇ ਇਬਾਦਤ ਵਿੱਚ ਗੁਜ਼ਰਦਾ ਸੀ। ਉਸ ਨੂੰ ਬਾਦਸ਼ਾਹ ਦੇ ਐਲਾਨ ਦੀ ਜਾਣਕਾਰੀ ਉਸ ਵਕਤ ਹੋਈ ਜਦੋਂ ਕੁਝ ਮੁਸਾਫ਼ਰ ਉਸ ਦੇ ਪਿੰਡ ਵਿੱਚੋਂ ਗੁਜ਼ਰੇ ਅਤੇ ਉਸ ਦੀ ਝੋਂਪੜੀ ਦੇ ਕਰੀਬ ਆਰਾਮ ਕਰਨ ਲਈ ਰੁਕੇ।
ਉਹਨਾਂ ਨੇ ਬਾਦਸ਼ਾਹ ਦੀਆਂ ਅਨੋਖੀਆਂ ਸ਼ਰਤਾਂ, ਅੱਧੀ ਸਲਤਨਤ ਦੇ ਇਨਾਮ ਅਤੇ ਕੈਦ ਦੀ ਸਜ਼ਾ ਦਾ ਵਿਸਥਾਰ ਨਾਲ ਜ਼ਿਕਰ ਕੀਤਾ। ਦਰਵੇਸ਼ ਨੇ ਬਹੁਤ ਹੀ ਖਾਮੋਸ਼ੀ ਅਤੇ ਗੌਰ ਨਾਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ। ਮੁਸਾਫ਼ਰ ਦੇ ਜਾਣ ਤੋਂ ਬਾਅਦ ਦਰਵੇਸ਼ ਡੂੰਘੀ ਸੋਚ ਵਿੱਚ ਡੁੱਬ ਗਿਆ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸੰਜੀਦਗੀ ਛਾ ਗਈ। ਉਸ ਨੂੰ ਲੱਗਿਆ ਕਿ ਬਾਦਸ਼ਾਹ ਅਸਲ ਵਿੱਚ ਇਨਸਾਨ ਦੀ ਸਿਰਫ਼ ਬਾਹਰੀ ਹਾਲਤ ਨੂੰ ਨਹੀਂ, ਬਲਕਿ ਉਸ ਦੀ ਰੂਹ ਦੀਆਂ ਗਹਿਰਾਈਆਂ ਨੂੰ ਸਮਝਣਾ ਚਾਹੁੰਦਾ ਹੈ। ਬਾਦਸ਼ਾਹ ਦੀ ਤੀਸਰੀ ਸ਼ਰਤ, ਜੋ ਲੋਕਾਂ ਲਈ ਇੱਕ ਪਹੇਲੀ ਸੀ, ਦਰਵੇਸ਼ ਦੀ ਨਜ਼ਰ ਵਿੱਚ ਇਨਸਾਨ ਦੀ ਫ਼ਿਤਰਤ ਦਾ ਸਭ ਤੋਂ ਵੱਡਾ ਰਾਜ਼ ਸੀ। ਉਸ ਨੂੰ ਮਹਿਸੂਸ ਹੋਇਆ ਕਿ ਉਸ ਨੂੰ ਬਾਦਸ਼ਾਹ ਦੇ ਕੋਲ ਜਾਣਾ ਚਾਹੀਦਾ ਹੈ, ਨਾ ਕਿਸੇ ਇਨਾਮ ਦੇ ਲਾਲਚ ਵਿੱਚ ਅਤੇ ਨਾ ਹੀ ਕੈਦ ਦੇ ਕਿਸੇ ਖੌਫ਼ ਦੀ ਵਜ੍ਹਾ ਨਾਲ, ਬਲਕਿ ਸਿਰਫ਼ ਇਸ ਨੇਕ ਨੀਅਤ ਦੇ ਨਾਲ ਕਿ ਉਹ ਬਾਦਸ਼ਾਹ ਦੀ ਇਸ ਡੂੰਘੀ ਰੂਹਾਨੀ ਤਲਾਸ਼ ਵਿੱਚ ਉਸ ਦੀ ਰਹਿਨੁਮਾਈ ਕਰ ਸਕੇ। ਅਗਲੀ ਸਵੇਰ ਸ਼ੇਖ ਫਰੀਦ ਨੇ ਆਪਣੀ ਛੋਟੀ ਜਿਹੀ ਝੋਂਪੜੀ ਤੋਂ ਸਫ਼ਰ ਦਾ ਸਾਮਾਨ ਬੰਨ੍ਹਿਆ। ਉਸ ਦੇ ਕੋਲ ਨਾ ਕੋਈ ਸਵਾਰੀ ਸੀ, ਨਾ ਕੋਈ ਲਸ਼ਕਰ, ਨਾ ਕੋਈ ਦੌਲਤ। ਬਸ ਉਸ ਦੀ ਇੱਕ ਪੁਰਾਣੀ ਲਾਠੀ, ਇੱਕ ਟੁੱਟੀ ਹੋਈ ਤਸਬੀਹ ਅਤੇ ਅੱਲ੍ਹਾ 'ਤੇ ਭਰੋਸਾ ਕਰਨ ਵਾਲਾ ਇੱਕ ਮਜ਼ਬੂਤ ਦਿਲ ਸੀ। ਉਹ ਖਾਮੋਸ਼ੀ ਨਾਲ ਬਾਦਸ਼ਾਹ ਦੇ ਆਲੀਸ਼ਾਨ ਦਰਬਾਰ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਲੋਕ ਉਸ ਨੂੰ ਅਜੀਬ ਨਜ਼ਰਾਂ ਨਾਲ ਦੇਖਦੇ, ਕੁਝ ਉਸ 'ਤੇ ਹੱਸਦੇ, ਕੁਝ ਉਸ ਦੀ ਸਾਦਗੀ 'ਤੇ ਤਰਸ ਖਾਂਦੇ ਅਤੇ ਕੁਝ ਉਸ ਨੂੰ ਪਾਗਲ ਸਮਝਦੇ ਕਿ ਇੱਕ ਫ਼ਕੀਰ ਭਲਾ ਬਾਦਸ਼ਾਹ ਦੇ ਦਰਬਾਰ ਵਿੱਚ ਕੀ ਕਰਨ ਜਾ ਰਿਹਾ ਹੈ। ਪਰ ਦਰਵੇਸ਼ ਆਪਣੀ ਧੁਨ ਵਿੱਚ ਮਗਨ ਸੀ। ਉਸ ਦੇ ਦਿਲ ਵਿੱਚ ਸਿਰਫ਼ ਇੱਕ ਮਕਸਦ ਸੀ, ਬਾਦਸ਼ਾਹ ਨੂੰ ਹਕੀਕਤ ਤੋਂ ਜਾਣੂ ਕਰਵਾਉਣਾ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਜਦੋਂ ਉਹ ਬਾਦਸ਼ਾਹ ਦੇ ਦਰਬਾਰ ਤੋਂ ਬਾਹਰ ਪਹੁੰਚਿਆ, ਤਾਂ ਉੱਥੇ ਮੌਜੂਦ ਦਰਬਾਨਾਂ ਨੇ ਉਸ ਨੂੰ ਨਫ਼ਰਤ ਨਾਲ ਦੇਖਿਆ। ਇੱਕ ਮੋਟੇ ਤਾਜ਼ੇ ਦਰਬਾਨ ਨੇ ਉਸ ਨੂੰ ਕਿਹਾ, "ਓ ਫ਼ਕੀਰ, ਤੈਨੂੰ ਕੀ ਚਾਹੀਦਾ ਹੈ? ਇਹ ਬਾਦਸ਼ਾਹ ਦਾ ਆਲੀਸ਼ਾਨ ਦਰਬਾਰ ਹੈ, ਕੋਈ ਖੈਰਾਤ ਖਾਨਾ ਨਹੀਂ ਜਿੱਥੇ ਭਿਖਾਰੀਆਂ ਦੀ ਕਤਾਰ ਲੱਗੀ ਹੋਵੇ।" ਦਰਵੇਸ਼ ਨੇ ਬਹੁਤ ਹੀ ਨਰਮੀ ਅਤੇ ਨਿਮਰਤਾ ਨਾਲ ਜਵਾਬ ਦਿੱਤਾ, "ਐ ਭਾਈ, ਮੈਂ ਫ਼ਕੀਰ ਜ਼ਰੂਰ ਹਾਂ, ਪਰ ਮੈਂ ਖੈਰਾਤ ਲੈਣ ਨਹੀਂ ਆਇਆ। ਮੈਂ ਤਾਂ ਬਾਦਸ਼ਾਹ ਸਲਾਮਤ ਨਾਲ ਮਿਲਣ ਆਇਆ ਹਾਂ। ਮੈਂ ਉਹਨਾਂ ਦੀਆਂ ਸ਼ਰਤਾਂ ਦਾ ਜਵਾਬ ਦੇਣ ਹਾਜ਼ਰ ਹੋਇਆ ਹਾਂ।" ਦਰਬਾਨ ਹੱਸ ਪਏ ਅਤੇ ਉਸ ਦਾ ਮਜ਼ਾਕ ਉਡਾਇਆ। "ਦੇਖੋ ਤਾਂ ਇਸ ਫ਼ਕੀਰ ਨੂੰ, ਇਹ ਬਾਦਸ਼ਾਹ ਦੀਆਂ ਸ਼ਰਤਾਂ ਪੂਰੀਆਂ ਕਰੇਗਾ। ਚੱਲ ਚੱਲ, ਇੱਥੋਂ ਦਫ਼ਾ ਹੋ ਜਾ, ਨਹੀਂ ਤਾਂ ਮਾਰ ਖਾਏਂਗਾ।" ਪਰ ਦਰਵੇਸ਼ ਆਪਣੀ ਗੱਲ 'ਤੇ ਕਾਇਮ ਰਿਹਾ। ਉਸ ਦੇ ਚਿਹਰੇ 'ਤੇ ਇੱਕ ਦ੍ਰਿੜਤਾ ਸੀ ਅਤੇ ਅੱਖਾਂ ਵਿੱਚ ਇੱਕ ਅਜਿਹੀ ਚਮਕ ਸੀ ਜੋ ਦਰਬਾਨਾਂ ਨੂੰ ਖਾਮੋਸ਼ ਕਰ ਗਈ। ਆਖਰਕਾਰ ਉਸ ਦੇ ਪੁਖਤਾ ਇਰਾਦੇ ਅਤੇ ਚਿਹਰੇ ਦੀ ਮਾਸੂਮੀਅਤ ਦੇਖ ਕੇ ਦਰਬਾਨਾਂ ਨੇ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ, ਇਹ ਸੋਚ ਕੇ ਕਿ ਜਦੋਂ ਬਾਦਸ਼ਾਹ ਖੁਦ ਇਸ ਦਾ ਮਜ਼ਾਕ ਉਡਾਏਗਾ ਤਾਂ ਇਹ ਖੁਦ ਹੀ ਭੱਜ ਜਾਵੇਗਾ।
ਦਰਬਾਰ ਵਿੱਚ ਜਦੋਂ ਦਰਵੇਸ਼ ਅੰਦਰ ਦਾਖਲ ਹੋਇਆ ਤਾਂ ਇੱਕ ਪਲ ਲਈ ਸਭ ਦੀਆਂ ਨਜ਼ਰਾਂ ਉਸ 'ਤੇ ਜੰਮ ਗਈਆਂ। ਉਸ ਦੇ ਸਾਦੇ ਲਿਬਾਸ ਅਤੇ ਮੁਸਕਰਾਹਟ ਨੇ ਸਭ ਨੂੰ ਹੈਰਾਨ ਕਰ ਦਿੱਤਾ। ਬਾਦਸ਼ਾਹ ਸੁਲਤਾਨ ਮਹਿਮੂਦ ਵੀ ਆਪਣੇ ਤਖ਼ਤ 'ਤੇ ਬੈਠਾ ਉਸ ਨੂੰ ਗੌਰ ਨਾਲ ਦੇਖ ਰਿਹਾ ਸੀ। ਬਾਦਸ਼ਾਹ ਨੇ ਆਪਣੀ ਰੋਅਬਦਾਰ ਆਵਾਜ਼ ਵਿੱਚ ਪੁੱਛਿਆ, "ਐ ਦਰਵੇਸ਼, ਤੂੰ ਕੌਣ ਹੈ ਅਤੇ ਤੂੰ ਕੀ ਚਾਹੁੰਦਾ ਹੈ? ਕੀ ਤੂੰ ਵੀ ਮੇਰੀਆਂ ਸ਼ਰਤਾਂ ਦਾ ਜਵਾਬ ਦੇਣ ਆਇਆ ਹੈ?" ਦਰਵੇਸ਼ ਨੇ ਬਹੁਤ ਜ਼ਿਆਦਾ ਅਦਬ ਨਾਲ ਸਿਰ ਝੁਕਾਇਆ ਅਤੇ ਕਿਹਾ, "ਜਹਾਂਪਨਾਹ, ਮੈਂ ਇੱਕ ਮਾਮੂਲੀ ਫ਼ਕੀਰ ਹਾਂ ਅਤੇ ਹਾਂ, ਮੈਂ ਤੁਹਾਡੀ ਤੀਸਰੀ ਸ਼ਰਤ ਦਾ ਜਵਾਬ ਦੇਣ ਹਾਜ਼ਰ ਹੋਇਆ ਹਾਂ, ਜੇਕਰ ਤੁਸੀਂ ਇਜਾਜ਼ਤ ਦਿਓ ਤਾਂ।" ਬਾਦਸ਼ਾਹ ਨੇ ਦਰਵੇਸ਼ ਦੇ ਅੰਦਾਜ਼ ਅਤੇ ਭਰੋਸੇਮੰਦ ਲਹਿਜ਼ੇ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਇਜਾਜ਼ਤ ਦਿੱਤੀ ਅਤੇ ਕਿਹਾ, "ਤਾਂ ਦੱਸੋ ਐ ਦਰਵੇਸ਼, ਸਭ ਤੋਂ ਮੁਸ਼ਕਲ ਕੰਮ ਕੀ ਹੈ?" ਦਰਵੇਸ਼ ਨੇ ਬਗੈਰ ਕਿਸੇ ਹਿਚਕਿਚਾਹਟ ਦੇ ਇੱਕ ਡੂੰਘੀ ਮੁਸਕਰਾਹਟ ਦੇ ਨਾਲ ਜਵਾਬ ਦਿੱਤਾ, "ਜਹਾਂਪਨਾਹ, ਦੁਨੀਆ ਵਿੱਚ ਸਭ ਤੋਂ ਮੁਸ਼ਕਲ ਕੰਮ ਆਪਣੇ ਮਨ ਨੂੰ ਕਾਬੂ ਕਰਨਾ ਹੈ।" ਦਰਬਾਰ ਵਿੱਚ ਮੌਜੂਦ ਤਮਾਮ ਲੋਕ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਇਹ ਜਵਾਬ ਉਹਨਾਂ ਲਈ ਨਵਾਂ ਨਹੀਂ ਸੀ। ਕਈ ਦਾਨਿਸ਼ਵਰ ਪਹਿਲਾਂ ਵੀ ਇਹ ਕਹਿ ਚੁੱਕੇ ਸਨ, ਪਰ ਬਾਦਸ਼ਾਹ ਨੇ ਸਭ ਨੂੰ ਰੱਦ ਕਰ ਦਿੱਤਾ ਸੀ। ਸੁਲਤਾਨ ਮਹਿਮੂਦ ਨੇ ਸੋਚਿਆ। ਉਸ ਦੇ ਚਿਹਰੇ 'ਤੇ ਗਹਿਰੀ ਚਿੰਤਾ ਤੇ ਸੋਚ ਦੀਆਂ ਲਕੀਰਾਂ ਉੱਭਰ ਆਈਆਂ ਅਤੇ ਫਿਰ ਉਸਨੇ ਸਿਰ ਹਿਲਾ ਕੇ ਕਿਹਾ, "ਠੀਕ ਹੈ ਐ ਦਰਵੇਸ਼, ਹੁਣ ਦੱਸੋ ਸਭ ਤੋਂ ਅਜੀਬ ਚੀਜ਼ ਕੀ ਹੈ?" ਦਰਵੇਸ਼ ਨੇ ਜਵਾਬ ਦਿੱਤਾ, "ਜਹਾਂਪਨਾਹ, ਦੁਨੀਆ ਵਿੱਚ ਸਭ ਤੋਂ ਅਜੀਬ ਚੀਜ਼ ਇਨਸਾਨ ਦਾ ਦਿਲ ਹੈ।" ਇਹ ਜਵਾਬ ਸੁਣ ਕੇ ਫਿਰ ਤੋਂ ਦਰਬਾਰ ਵਿੱਚ ਇੱਕ ਖਾਮੋਸ਼ੀ ਛਾ ਗਈ। ਲੋਕ ਹੈਰਾਨ ਸਨ ਕਿ ਇਹ ਫ਼ਕੀਰ ਅਜਿਹੇ ਸਾਦੇ ਅਤੇ ਸਿੱਧੇ ਜਵਾਬ ਕਿਵੇਂ ਦੇ ਰਿਹਾ ਹੈ। ਬਾਦਸ਼ਾਹ ਨੇ ਸੋਚਣ ਦੇ ਬਾਅਦ ਦਰਵੇਸ਼ ਦੀਆਂ ਅੱਖਾਂ ਵਿੱਚ ਡੂੰਘਾਈ ਨਾਲ ਦੇਖਦੇ ਹੋਏ ਪੁੱਛਿਆ, "ਅਤੇ ਹੁਣ ਦੱਸੋ ਸਭ ਤੋਂ ਡੂੰਘੀ ਗੱਲ ਕੀ ਹੈ?" ਦਰਵੇਸ਼ ਨੇ ਤੁਰੰਤ ਬਿਨਾਂ ਕਿਸੇ ਦੇਰੀ ਦੇ ਜਵਾਬ ਦਿੱਤਾ, "ਜਹਾਂਪਨਾਹ, ਦੁਨੀਆ ਵਿੱਚ ਸਭ ਤੋਂ ਡੂੰਘੀ ਗੱਲ ਮੌਤ ਹੈ।" ਦਰਵੇਸ਼ ਦੇ ਇਹ ਤਿੰਨੋਂ ਜਵਾਬ ਸੁਣ ਕੇ ਦਰਬਾਰ 'ਤੇ ਮੁਕੰਮਲ ਸੰਨਾਟਾ ਛਾ ਗਿਆ। ਹਵਾ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਅਤੇ ਹੈਰਤ ਤੈਰ ਰਹੀ ਸੀ। ਕਿਸੇ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇੱਕ ਸਾਦੇ ਜਿਹੇ ਫ਼ਕੀਰ ਨੇ ਬਾਦਸ਼ਾਹ ਦੀਆਂ ਇੰਨਾਂ ਮੁਸ਼ਕਲ ਅਤੇ ਡੂੰਘੀਆਂ ਸ਼ਰਤਾਂ ਦਾ ਇੰਨਾ ਸਿੱਧਾ ਅਤੇ ਹਕੀਕਤ 'ਤੇ ਆਧਾਰਿਤ ਜਵਾਬ ਕਿਵੇਂ ਦੇ ਦਿੱਤਾ। ਬਾਦਸ਼ਾਹ ਸੁਲਤਾਨ ਮਹਿਮੂਦ ਖੁਦ ਵੀ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਪੈਦਾ ਹੋਈ ਜੋ ਮੁੱਦਤਾਂ ਤੋਂ ਗਾਇਬ ਸੀ। ਇਹ ਉਹੀ ਜਵਾਬ ਸਨ ਜੋ ਉਸ ਦੀ ਆਪਣੀ ਰੂਹ ਦੀਆਂ ਗਹਿਰਾਈਆਂ ਵਿੱਚ ਛੁਪੇ ਹੋਏ ਸਨ, ਜਿਨ੍ਹਾਂ ਦੀ ਤਲਾਸ਼ ਵਿੱਚ ਉਸਨੇ ਇੰਨੀ ਮਿਹਨਤ ਕੀਤੀ ਸੀ ਅਤੇ ਜਿਨ੍ਹਾਂ ਨੂੰ ਕੋਈ ਦੂਸਰਾ ਦਰਬਾਰ ਵਿੱਚ ਮੌਜੂਦ ਵਿਅਕਤੀ ਸਮਝ ਨਾ ਸਕਿਆ ਸੀ। ਉਸਨੇ ਤੁਰੰਤ ਦਰਵੇਸ਼ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਦੇ ਜਵਾਬਾਂ ਦੀ ਵਿਆਖਿਆ ਚਾਹੀ। ਬਾਦਸ਼ਾਹ ਨੇ ਨਰਮ ਆਵਾਜ਼ ਵਿੱਚ ਪੁੱਛਿਆ, "ਐ ਨੇਕ ਦਰਵੇਸ਼, ਮੈਂ ਤੁਹਾਡੇ ਜਵਾਬਾਂ ਤੋਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਇਆ ਹਾਂ, ਪਰ ਮੈਂ ਤੁਹਾਡੀ ਜ਼ੁਬਾਨ ਤੋਂ ਇਹਨਾਂ ਦੀ ਗਹਿਰਾਈ ਸਮਝਣੀ ਚਾਹੁੰਦਾ ਹਾਂ। ਵਿਆਖਿਆ ਕਰੋ ਕਿ ਤੁਸਾਂ ਮਨ ਨੂੰ ਸਭ ਤੋਂ ਮੁਸ਼ਕਲ ਕੰਮ ਅਤੇ ਦਿਲ ਨੂੰ ਸਭ ਤੋਂ ਅਜੀਬ ਚੀਜ਼ ਅਤੇ ਮੌਤ ਨੂੰ ਸਭ ਤੋਂ ਡੂੰਘੀ ਗੱਲ ਕਿਉਂ ਕਰਾਰ ਦਿੱਤਾ?" ਦਰਵੇਸ਼ ਨੇ ਅਦਬ ਦੇ ਨਾਲ ਬਾਦਸ਼ਾਹ ਦੇ ਕਰੀਬ ਬੈਠਦੇ ਹੋਏ ਬਹੁਤ ਹੀ ਅਜ਼ੀਜ਼ੀ ਨਾਲ ਪਰ ਪੁਖਤਾ ਯਕੀਨ ਦੇ ਨਾਲ ਕਿਹਾ, "ਜਹਾਂਪਨਾਹ, ਮਨ ਨੂੰ ਕਾਬੂ ਕਰਨਾ ਇਸ ਲਈ ਸਭ ਤੋਂ ਮੁਸ਼ਕਲ ਕੰਮ ਹੈ ਕਿਉਂਕਿ ਇਨਸਾਨ ਦੀਆਂ ਇੱਛਾਵਾਂ ਦਾ ਕੋਈ ਅੰਤ ਨਹੀਂ, ਪਰ ਇੱਛਾ ਪੂਰੀ ਹੁੰਦੀ ਹੈ ਤਾਂ ਤੁਰੰਤ ਦੂਸਰੀ ਪੈਦਾ ਹੋ ਜਾਂਦੀ ਹੈ ਅਤੇ ਫਿਰ ਤੀਸਰੀ, ਅਤੇ ਇਹ ਸਿਲਸਿਲਾ ਕਦੇ ਖਤਮ ਨਹੀਂ ਹੁੰਦਾ। ਇਨਸਾਨ ਦਾ ਮਨ ਉਸ ਨੂੰ ਹਮੇਸ਼ਾ ਹੋਰ ਵੱਧ ਵੱਲ ਧੱਕਦਾ ਰਹਿੰਦਾ ਹੈ। ਹੋਰ ਦੌਲਤ, ਹੋਰ ਇੱਜ਼ਤ, ਹੋਰ ਤਾਕਤ ਦੀ ਚਾਹ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ ਹੈ। ਇਹ ਮਨ ਇਨਸਾਨ ਨੂੰ ਅੱਲਾਹ ਤੋਂ ਦੂਰ ਕਰਦਾ ਹੈ ਅਤੇ ਉਸ ਨੂੰ ਗੁਨਾਹਾਂ ਦੇ ਦਲਦਲ ਵਿੱਚ ਧਕੇਲ ਦਿੰਦਾ ਹੈ। ਇਸ ਮਨ ਤੇ ਕਾਬੂ ਪਾਉਣਾ, ਆਪਣੀਆਂ ਇੱਛਾਵਾਂ ਨੂੰ ਲਗਾਮ ਦੇਣਾ ਅਤੇ ਮਨ ਦੀਆਂ ਗੱਲਾਂ ਨੂੰ ਨਾ ਮੰਨਣਾ, ਇਹ ਪਹਾੜ ਹਿਲਾਉਣ ਤੋਂ ਵੀ ਜ਼ਿਆਦਾ ਮੁਸ਼ਕਲ ਕੰਮ ਹੈ। ਜੋ ਵਿਅਕਤੀ ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ, ਉਹੀ ਅਸਲ ਬਹਾਦਰ ਅਤੇ ਕਾਮਯਾਬ ਹੈ।" ਦਰਵੇਸ਼ ਦੀਆਂ ਇਹ ਗੱਲਾਂ ਸੁਣ ਕੇ ਬਾਦਸ਼ਾਹ ਦੇ ਚਿਹਰੇ ਤੇ ਸ਼ਰਮਿੰਦਗੀ ਦੀ ਇੱਕ ਹਲਕੀ ਜਿਹੀ ਲਹਿਰ ਦੌੜ ਗਈ। ਉਸ ਨੂੰ ਆਪਣੇ ਕਈ ਫੈਸਲੇ ਅਤੇ ਆਪਣੀ ਜਾਤ ਵਿੱਚ ਪਾਈ ਜਾਣ ਵਾਲੀ ਖੁਦ ਪਸੰਦੀ ਯਾਦ ਆ ਗਈ, ਜਿਸ ਨੇ ਉਸ ਨੂੰ ਹੱਕ ਤੋਂ ਦੂਰ ਕਰ ਰੱਖਿਆ ਸੀ। ਦਰਵੇਸ਼ ਨੇ ਆਪਣੀ ਗੱਲ ਜਾਰੀ ਰੱਖਦੇ ਹੋਏ ਕਿਹਾ, "ਜਹਾਂਪਨਾਹ, ਇਨਸਾਨ ਦਾ ਦਿਲ ਸਭ ਤੋਂ ਅਜੀਬ ਚੀਜ਼ ਇਸ ਲਈ ਹੈ ਕਿ ਇਹ ਪਲਾਂ ਵਿੱਚ ਆਪਣੀ ਹਾਲਤ ਬਦਲ ਦਿੰਦਾ ਹੈ। ਅੱਜ ਇਹ ਖੁਸ਼ ਹੈ ਤਾਂ ਕੱਲ੍ਹ ਦੁਖੀ, ਅੱਜ ਮੁਹੱਬਤ ਕਰਦਾ ਹੈ ਤਾਂ ਕੱਲ੍ਹ ਨਫ਼ਰਤ। ਇਹ ਇੱਕ ਸਮੁੰਦਰ ਦੀ ਤਰ੍ਹਾਂ ਹੈ ਜਿਸ ਵਿੱਚ ਬੇਮਿਸਾਲ ਤੂਫਾਨ ਉੱਠਦੇ ਹਨ ਅਤੇ ਥੰਮ ਜਾਂਦੇ ਹਨ। ਕਦੇ ਇਹ ਦਿਲ ਈਮਾਨ ਨਾਲ ਰੋਸ਼ਨ ਹੁੰਦਾ ਹੈ ਤਾਂ ਕਦੇ ਸ਼ੱਕ ਅਤੇ ਭਰਮਾਂ ਨਾਲ ਹਨੇਰਾ। ਕਦੇ ਇਹ ਰਹਿਮ ਦਿਲ ਹੁੰਦਾ ਹੈ ਤਾਂ ਕਦੇ ਪੱਥਰ ਦਾ ਟੁਕੜਾ। ਇਸ ਦੀਆਂ ਡੂੰਘਾਈਆਂ ਨੂੰ ਕੋਈ ਨਹੀਂ ਸਮਝ ਸਕਦਾ, ਨਾ ਇਨਸਾਨ ਖੁਦ, ਨਾ ਕੋਈ ਹੋਰ। ਇਹ ਉਹ ਕੇਂਦਰ ਹੈ ਜਿੱਥੇ ਮੁਹੱਬਤ ਅਤੇ ਨਫ਼ਰਤ, ਅਮਨ ਅਤੇ ਜੰਗ, ਸੱਚਾਈ ਅਤੇ ਝੂਠ ਸਭ ਕੁਝ ਪਨਾਹ ਲੈਂਦੇ ਹਨ। ਇਸ ਦਿਲ ਦੀਆਂ ਅਜੀਬੋ-ਗਰੀਬ ਹਰਕਤਾਂ ਹੀ ਇਨਸਾਨ ਦੀ ਸ਼ਖਸੀਅਤ ਨੂੰ ਬਣਾਉਂਦੀਆਂ ਹਨ ਅਤੇ ਵਿਗਾੜਦੀਆਂ ਹਨ।" ਦਰਵੇਸ਼ ਦੀਆਂ ਗੱਲਾਂ ਵਿੱਚ ਇੰਨੀ ਸੱਚਾਈ ਸੀ ਕਿ ਦਰਬਾਰ ਵਿੱਚ ਮੌਜੂਦ ਕਈ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬਾਦਸ਼ਾਹ ਦੇ ਦਿਲ ਵਿੱਚ ਵੀ ਇੱਕ ਅਜੀਬ ਜਿਹੀ ਨਰਮੀ ਪੈਦਾ ਹੋਈ। ਉਸ ਨੂੰ ਆਪਣੇ ਫੈਸਲੇ, ਆਪਣਾ ਗੁੱਸਾ ਤੇ ਆਪਣੀ ਮੁਹੱਬਤ ਸਭ ਕੁਝ ਇੱਕ ਨਵੇਂ ਨਜ਼ਰੀਏ ਤੋਂ ਨਜ਼ਰ ਆਉਣ ਲੱਗੇ।
ਆਖਰ ਵਿੱਚ ਦਰਵੇਸ਼ ਨੇ ਕਿਹਾ, "ਜਹਾਂਪਨਾਹ, ਮੌਤ ਸਭ ਤੋਂ ਡੂੰਘੀ ਗੱਲ ਇਸ ਲਈ ਹੈ ਕਿ ਇਹ ਸਭ ਤੋਂ ਵੱਡੀ ਹਕੀਕਤ ਹੈ ਜੋ ਹਰ ਜਾਨਦਾਰ ਦੇ ਸਿਰ ਤੇ ਤਲਵਾਰ ਦੀ ਤਰ੍ਹਾਂ ਲਟਕ ਰਹੀ ਹੈ। ਕੋਈ ਨਹੀਂ ਜਾਣਦਾ ਕਿ ਕਦੋਂ, ਕਿੱਥੇ ਅਤੇ ਕਿਵੇਂ ਮੌਤ ਆ ਜਾਵੇਗੀ। ਇਹ ਸਭ ਤੋਂ ਵੱਡਾ ਰਾਜ਼ ਹੈ ਜਿਸ ਨੂੰ ਕੋਈ ਇਨਸਾਨ ਅੱਜ ਤੱਕ ਨਹੀਂ ਸਮਝ ਸਕਿਆ। ਇਨਸਾਨ ਦੁਨੀਆ ਦੀਆਂ ਸਾਰੀਆਂ ਹਕੀਕਤਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਪਰ ਮੌਤ ਵਰਗੀ ਅਟਲ ਹਕੀਕਤ ਤੋਂ ਗਾਫਲ ਰਹਿੰਦਾ ਹੈ। ਉਹ ਦੌਲਤ ਜਮ੍ਹਾਂ ਕਰਦਾ ਹੈ, ਤਾਕਤ ਹਾਸਲ ਕਰਦਾ ਹੈ, ਆਪਣੇ ਆਪ ਨੂੰ ਅਮਰ ਸਮਝਦਾ ਹੈ, ਪਰ ਇੱਕ ਪਲ ਵਿੱਚ ਇਹ ਸਭ ਖਤਮ ਹੋ ਜਾਂਦਾ ਹੈ। ਮੌਤ ਹੀ ਉਹ ਦਰਵਾਜ਼ਾ ਹੈ ਜੋ ਸਾਨੂੰ ਇਸ ਦੁਨੀਆ ਤੋਂ ਦੂਜੀ ਦੁਨੀਆ ਦੀ ਤਰਫ ਲੈ ਜਾਂਦਾ ਹੈ। ਇਹ ਸਾਰੇ ਇਨਸਾਨਾਂ ਲਈ ਇੱਕ ਬਹੁਤ ਵੱਡਾ ਸਬਕ ਹੈ ਕਿ ਇਹ ਜ਼ਿੰਦਗੀ ਨਾਸ਼ਵਾਨ ਹੈ ਅਤੇ ਸਾਨੂੰ ਆਪਣੀ ਪਰਲੋਕ ਦੀ ਤਿਆਰੀ ਕਰਨੀ ਚਾਹੀਦੀ ਹੈ। ਪਰ ਫਿਰ ਵੀ ਇਨਸਾਨ ਇਸ ਡੂੰਘੀ ਹਕੀਕਤ ਤੋਂ ਮੂੰਹ ਮੋੜ ਕੇ ਗਫਲਤ ਦੀ ਨੀਂਦ ਸੌਂਦਾ ਰਹਿੰਦਾ ਹੈ।" ਦਰਵੇਸ਼ ਦੀਆਂ ਇਹ ਗੱਲਾਂ ਸੁਣ ਕੇ ਬਾਦਸ਼ਾਹ ਸੁਲਤਾਨ ਮਹਿਮੂਦ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਉਸ ਦੀ ਰੂਹ ਤੱਕ ਹਿੱਲ ਕੇ ਰਹਿ ਗਈ। ਉਸ ਨੂੰ ਆਪਣੀ ਬਾਦਸ਼ਾਹਤ, ਆਪਣੀ ਦੌਲਤ ਅਤੇ ਆਪਣੀ ਤਾਕਤ ਸਭ ਕੁਝ ਫਾਨੀ ਨਜ਼ਰ ਆਉਣ ਲੱਗਾ। ਬਾਦਸ਼ਾਹ ਨੇ ਆਪਣੇ ਤਖਤ ਤੋਂ ਉੱਠ ਕੇ ਦਰਵੇਸ਼ ਨੂੰ ਗਲੇ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚੋਂ ਟਪਕਣ ਵਾਲੇ ਹੰਝੂ ਦਰਵੇਸ਼ ਦੇ ਸਾਦੇ ਲਿਬਾਸ ਤੇ ਡਿੱਗ ਰਹੇ ਸਨ। ਉਸਨੇ ਜਜ਼ਬਾਤੀ ਆਵਾਜ਼ ਵਿੱਚ ਕਿਹਾ, "ਐ ਨੇਕ ਦਰਵੇਸ਼, ਤੁਸਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਤੁਸਾਂ ਮੈਨੂੰ ਉਹ ਹਕੀਕਤਾਂ ਦੱਸ ਦਿੱਤੀਆਂ ਹਨ ਜਿਨ੍ਹਾਂ ਦੀ ਮੈਂ ਇੱਕ ਅਰਸੇ ਤੋਂ ਤਲਾਸ਼ ਵਿੱਚ ਸੀ। ਤੁਸੀਂ ਹੀ ਉਹ ਸ਼ਖਸ ਹੋ ਜੋ ਮੇਰੀਆਂ ਸ਼ਰਤਾਂ ਤੇ ਪੂਰਾ ਉਤਰਿਆ ਹੈ। ਤੁਸਾਂ ਮੈਨੂੰ ਉਹ ਅੰਤਰਦ੍ਰਿਸ਼ਟੀ ਅਤਾ ਕੀਤੀ ਹੈ ਜੋ ਮੇਰੀ ਤਮਾਮ ਦੌਲਤ ਨਾਲੋਂ ਜ਼ਿਆਦਾ ਕੀਮਤੀ ਹੈ।" ਬਾਦਸ਼ਾਹ ਨੇ ਤੁਰੰਤ ਆਪਣੇ ਵਜ਼ੀਰਾਂ ਨੂੰ ਹੁਕਮ ਦਿੱਤਾ ਕਿ ਉਹ ਐਲਾਨ ਕਰਨ ਕਿ ਦਰਵੇਸ਼ ਸ਼ੇਖ ਫਰੀਦ ਨੇ ਬਾਦਸ਼ਾਹ ਦੀਆਂ ਤਿੰਨੋਂ ਸ਼ਰਤਾਂ ਪੂਰੀਆਂ ਕਰ ਦਿੱਤੀਆਂ ਹਨ। ਉਸਨੇ ਕਿਹਾ, "ਐ ਦਰਵੇਸ਼, ਮੈਂ ਤੁਹਾਨੂੰ ਅੱਧੀ ਸਲਤਨਤ ਦਾ ਮਾਲਕ ਬਣਾਉਂਦਾ ਹਾਂ। ਇਹ ਤੁਹਾਡਾ ਹੱਕ ਹੈ ਅਤੇ ਮੈਂ ਆਪਣਾ ਵਾਅਦਾ ਪੂਰਾ ਕਰਦਾ ਹਾਂ।" ਦਰਬਾਰ ਵਿੱਚ ਮੌਜੂਦ ਲੋਕ ਹੈਰਾਨੀ ਅਤੇ ਖੁਸ਼ੀ ਦੇ ਮਿਲੇ-ਜੁਲੇ ਜਜ਼ਬਾਤ ਦੇ ਨਾਲ ਤਾੜੀਆਂ ਵਜਾਉਣ ਲੱਗੇ। ਇਹ ਮੰਜ਼ਰ ਇੰਨਾ ਜਜ਼ਬਾਤੀ ਸੀ ਕਿ ਹਰ ਅੱਖ ਨਮ ਸੀ, ਲੇਕਿਨ ਦਰਵੇਸ਼ ਨੇ ਆਜਾਜ਼ੀ ਨਾਲ ਸਿਰ ਝੁਕਾਇਆ ਤੇ ਬਾਦਸ਼ਾਹ ਦੇ ਸਾਹਮਣੇ ਹੱਥ ਬੰਨ੍ਹ ਕੇ ਕਿਹਾ, "ਜਹਾਂਪਨਾਹ, ਮੈਨੂੰ ਤੁਹਾਡੀ ਸਲਤਨਤ ਦੀ ਕੋਈ ਜ਼ਰੂਰਤ ਨਹੀਂ। ਮੇਰੀ ਦੌਲਤ ਤਾਂ ਮੇਰਾ ਸੰਤੋਖ ਹੈ ਅਤੇ ਮੇਰਾ ਘਰ ਮੇਰੀ ਉਹ ਛੋਟੀ ਜਿਹੀ ਝੋਂਪੜੀ ਹੈ। ਮੈਂ ਤਾਂ ਸਿਰਫ ਤੁਹਾਡੀ ਰਹਿਨੁਮਾਈ ਲਈ ਹਾਜ਼ਰ ਹੋਇਆ ਸੀ।
ਮੇਰਾ ਮਕਸਦ ਸਿਰਫ਼ ਹੱਕ ਅਤੇ ਸੱਚਾਈ ਨੂੰ ਤੁਹਾਡੇ ਤੱਕ ਪਹੁੰਚਾਉਣਾ ਸੀ, ਨਾ ਕਿ ਕੋਈ ਦੁਨਿਆਵੀ ਇਨਾਮ ਹਾਸਲ ਕਰਨਾ। ਜੇਕਰ ਤੁਸੀਂ ਮੈਨੂੰ ਕੁਝ ਦੇਣਾ ਹੀ ਚਾਹੁੰਦੇ ਹੋ, ਤਾਂ ਮੈਨੂੰ ਇਜਾਜ਼ਤ ਦਿਓ ਕਿ ਮੈਂ ਵਾਪਸ ਆਪਣੀ ਝੋਂਪੜੀ ਵਿੱਚ ਜਾ ਕੇ ਅੱਲ੍ਹਾ ਦੇ ਜ਼ਿਕਰ ਵਿੱਚ ਮਗਨ ਹੋ ਸਕਾਂ। ਦਰਵੇਸ਼ ਦਾ ਇਹ ਨਿਸਵਾਰਥ ਇਨਕਾਰ, ਉਸ ਦੀ ਸੱਚਾਈ ਅਤੇ ਦੁਨਿਆਵੀ ਲਾਲਚ ਤੋਂ ਪਾਕ ਸੀਰਤ ਦੇਖ ਕੇ ਬਾਦਸ਼ਾਹ ਸੁਲਤਾਨ ਮਹਿਮੂਦ ਬਹੁਤ ਪ੍ਰਭਾਵਿਤ ਹੋਇਆ। ਉਸਨੇ ਦਰਵੇਸ਼ ਦੇ ਹੱਥ ਫੜ ਲਏ ਅਤੇ ਕਿਹਾ, "ਨਹੀਂ ਐ ਨੇਕ ਦਰਵੇਸ਼, ਮੈਂ ਤੁਹਾਨੂੰ ਜਾਣ ਨਹੀਂ ਦਿਆਂਗਾ। ਮੇਰੀ ਸਲਤਨਤ ਨੂੰ ਤੁਹਾਡੇ ਵਰਗੀ ਸੱਚੀ ਅਤੇ ਨੇਕ ਰੂਹ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਤੁਹਾਡੇ ਤੋਂ ਦਰਖਾਸਤ ਕਰਦਾ ਹਾਂ ਕਿ ਤੁਸੀਂ ਮੇਰੇ ਨਾਲ ਰਹੋ ਅਤੇ ਮੈਨੂੰ ਜ਼ਿੰਦਗੀ ਦੇ ਮਾਮਲਿਆਂ ਵਿੱਚ ਮਸ਼ਵਰਾ ਦਿੰਦੇ ਰਹੋ, ਮੇਰੀ ਰਹਿਨੁਮਾਈ ਕਰਦੇ ਰਹੋ। ਤੁਹਾਡੇ ਇਲਮ ਨਾਲ ਮੇਰੀ ਸਲਤਨਤ ਨੂੰ ਨਵੀਂ ਰੋਸ਼ਨੀ ਮਿਲੇਗੀ।" ਦਰਵੇਸ਼ ਨੇ ਬਾਦਸ਼ਾਹ ਦੀ ਦਰਖਾਸਤ ਨੂੰ ਕਬੂਲ ਕਰ ਲਿਆ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਅੱਲ੍ਹਾ ਨੇ ਉਸ ਨੂੰ ਇਹ ਮੌਕਾ ਦਿੱਤਾ ਹੈ ਕਿ ਉਹ ਇੱਕ ਬਾਦਸ਼ਾਹ ਨੂੰ ਸਹੀ ਰਸਤੇ ਤੇ ਚਲਾ ਸਕੇ। ਉਸ ਦਿਨ ਤੋਂ ਬਾਅਦ ਤੋਂ ਬਾਦਸ਼ਾਹ ਸੁਲਤਾਨ ਮਹਿਮੂਦ ਦੀ ਜ਼ਿੰਦਗੀ ਮੁਕੰਮਲ ਤੌਰ ਤੇ ਬਦਲ ਗਈ। ਉਸਨੇ ਸਭ ਤੋਂ ਪਹਿਲਾਂ ਆਪਣੇ ਤਮਾਮ ਕੈਦੀਆਂ ਨੂੰ ਰਿਹਾ ਕਰ ਦਿੱਤਾ ਅਤੇ ਉਹਨਾਂ ਸਭ ਤੋਂ ਮਾਫ਼ੀ ਮੰਗੀ, ਜਿਨ੍ਹਾਂ ਨੂੰ ਉਸਨੇ ਆਪਣੀਆਂ ਸ਼ਰਤਾਂ ਵਿੱਚ ਨਾਕਾਮ ਹੋਣ ਤੇ ਕੈਦ ਕੀਤਾ ਸੀ। ਉਸਨੇ ਉਹਨਾਂ ਸਭ ਨੂੰ ਇਨਾਮ ਦੇ ਕੇ ਇੱਜ਼ਤ ਦੇ ਨਾਲ ਵਿਦਾ ਕੀਤਾ। ਬਾਦਸ਼ਾਹ ਨੇ ਦਰਵੇਸ਼ ਦੀਆਂ ਨਸੀਹਤਾਂ ਤੇ ਅਮਲ ਕਰਦੇ ਹੋਏ ਆਪਣੀ ਪ੍ਰਜਾ ਤੇ ਹੋਰ ਜ਼ਿਆਦਾ ਸਿਆਣਪ ਨਾਲ ਹਕੂਮਤ ਕੀਤੀ। ਉਸਨੇ ਆਪਣੇ ਗੁੱਸੇ, ਆਪਣੀਆਂ ਇੱਛਾਵਾਂ ਅਤੇ ਆਪਣੇ ਦਿਲ ਦੀਆਂ ਸਖਤੀਆਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੀ ਸਲਤਨਤ ਵਿੱਚ ਹਰ ਕਿਸਮ ਦੇ ਜ਼ੁਲਮੋ-ਸਿਤਮ ਦਾ ਖਾਤਮਾ ਕੀਤਾ ਅਤੇ ਗਰੀਬਾਂ ਤੇ ਬੇਸਹਾਰਾ ਲੋਕਾਂ ਦਾ ਖਾਸ ਖਿਆਲ ਰੱਖਿਆ। ਦਰਵੇਸ਼ ਸ਼ੇਖ ਫਰੀਦ ਹਮੇਸ਼ਾ ਬਾਦਸ਼ਾਹ ਦੇ ਨਾਲ ਰਿਹਾ ਅਤੇ ਉਸ ਨੂੰ ਸਹੀ ਰਸਤੇ ਦੀ ਰਹਿਨੁਮਾਈ ਕਰਦਾ ਰਿਹਾ। ਉਸ ਦੀ ਮੌਜੂਦਗੀ ਨੇ ਸਲਤਨਤ ਨੂੰ ਅਮਨ, ਖੁਸ਼ਹਾਲੀ ਅਤੇ ਰੂਹਾਨੀਅਤ ਦਾ ਕੇਂਦਰ ਬਣਾ ਦਿੱਤਾ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਕੀਕੀ ਦੌਲਤ, ਤਾਕਤ ਜਾਂ ਬਾਦਸ਼ਾਹਤ ਨਹੀਂ, ਬਲਕਿ ਸੰਤੋਖ, ਸਬਰ, ਈਮਾਨ ਅਤੇ ਪ੍ਰਭੂ ਦੀ ਪਛਾਣ ਹੈ। ਇਨਸਾਨ ਦੀ ਸਭ ਤੋਂ ਵੱਡੀ ਜੰਗ ਆਪਣੇ ਮਨ ਦੇ ਨਾਲ ਹੈ ਅਤੇ ਜੋ ਇਸ ਜੰਗ ਵਿੱਚ ਕਾਮਯਾਬ ਹੋ ਜਾਂਦਾ ਹੈ, ਉਹੀ ਦੁਨੀਆ ਤੇ ਕਾਮਯਾਬੀ ਪਾਉਂਦਾ ਹੈ। ਇਹ ਵੀ ਪਤਾ ਹੁੰਦਾ ਹੈ ਕਿ ਕਦੇ-ਕਦੇ ਇੱਕ ਨਿਮਰ ਫਕੀਰ ਦੀ ਸੱਚੀ ਅਤੇ ਨਿਸਵਾਰਥ ਸਿਆਣਪ ਵੱਡੇ-ਵੱਡੇ ਆਲਿਮਾਂ ਅਤੇ ਦਾਨਿਸ਼ਵਰਾਂ ਦੀਆਂ ਉੱਪਰਲੀਆਂ ਗੱਲਾਂ ਨਾਲੋਂ ਕਿਤੇ ਜ਼ਿਆਦਾ ਡੂੰਘੀ ਅਤੇ ਪ੍ਰਭਾਵਸ਼ਾਲੀ ਹੁੰਦੀ ਹੈ।
ਇਸ ਕਹਾਣੀ ਦਾ ਜਜ਼ਬਾਤੀ ਪਹਿਲੂ ਇਹ ਵੀ ਹੈ ਕਿ ਜਦੋਂ ਇੱਕ ਹੁਕਮਰਾਨ ਨੂੰ ਹਕੀਕਤ ਦਾ ਅਹਿਸਾਸ ਹੁੰਦਾ ਹੈ, ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਇਨਕਲਾਬੀ ਤਬਦੀਲੀ ਆਉਂਦੀ ਹੈ, ਜੋ ਸਿਰਫ ਉਸ ਦੀ ਜ਼ਾਤ ਨੂੰ ਨਹੀਂ, ਬਲਕਿ ਉਸ ਦੀ ਪੂਰੀ ਸਲਤਨਤ ਨੂੰ ਫਾਇਦਾ ਪਹੁੰਚਾਉਂਦੀ ਹੈ। ਦਰਵੇਸ਼ ਦੀ ਨਿਸਵਾਰਥ ਮੁਹੱਬਤ ਅਤੇ ਬਾਦਸ਼ਾਹ ਦਾ ਨਦਾਮਤ ਨਾਲ ਸਵੀਕਾਰਨਾ ਸਾਨੂੰ ਇਹ ਦੱਸਦਾ ਹੈ ਕਿ ਸੱਚਾਈ ਅਤੇ ਅਜ਼ੀਜ਼ੀ ਹੀ ਇਨਸਾਨ ਨੂੰ ਉੱਚੇ ਦਰਜੇ ਤੇ ਪਹੁੰਚਾਉਂਦੀ ਹੈ ਅਤੇ ਇਸੇ ਵਿੱਚ ਤਮਾਮ ਇਨਸਾਨੀਅਤ ਦੀ ਭਲਾਈ ਹੈ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ, ਤਾਂ ਹੋਰ ਖੂਬਸੂਰਤ ਅਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਸਾਡਾ ਚੈਨਲ Gyan Diyan Gallan ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਨਵੀਂ ਕਹਾਣੀ ਤੁਹਾਡੇ ਤੱਕ ਸਮੇਂ ਸਿਰ ਪਹੁੰਚੇ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।